ਕਰੋ ਸਿਆਪਾ ਹਾਏ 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 ਹਾਏ। ਆਮ ਆਦਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਬਕਾ ਸਰਪੰਚ ਚਰਨਪ੍ਰੀਤ ਕੌਰ ਦੇ ਘਰ ਵਾਲਾ, ਉਹਨੇ ਸਾਡੇ ਘਰ ਦੇ ਉੱਤੇ ਹਮਲਾ ਕੀਤਾ, ਮੇਰੇ ਘਰ ਦੇ ਉੱਤੇ ਇੱਟਾਂ ਮਾਰੀਆਂ, ਗਾਲਾਂ ਕੱਢੀਆਂ, ਜਾਤੀ ਸੂਚਕ ਸ਼ਬਦ ਵਰਤੇ। ਤੇ ਡੈਮੋਕ੍ਰੇਸੀ ਦਾ ਜਿਹੜਾ ਕੁੰਭ ਮਹਾਕੁੰਭ ਚੱਲ ਰਿਹਾ, ਜੋ ਮੁੱਢਲੀ ਪੰਚਾਇਤ ਆ ਉਹਨੂੰ ਚੁਣਨ ਵਾਸਤੇ ਮੈਂ ਜਿਹੜੇ ਹੈਗੇ ਨੇ ਮੈਂਬਰ ਪੰਚਾਇਤ ਜਾਂ ਸਰਪੰਚ ਖੜ੍ਹੇ ਕੀਤੇ ਸੀਗੇ, ਉਸੇ ਖੁੰਦਕ ਨੂੰ ਲੈ ਕੇ ਉਹ ਉਹਨੇ ਮਤਲਬ ਕਿ ਮੇਰੇ ਘਰ ਦੇ ਉੱਤੇ ਹਮਲਾ ਕੀਤਾ। ਮੈਂ ਸਰਕਾਰ ਨਿਰਾ ਝੂਠ ਬੋਲ ਰਿਹਾ, ਦਾਰੂ ਪੀ ਕੇ ਭਗਵੰਤ ਮਾਨ ਕੁਛ ਹੋਰ ਗੱਲ ਕਰ ਜਾਂਦਾ, ਦਾਰੂ ਪੀ ਕੇ ਭਗਵੰਤ ਮਾਨ ਕੁਛ ਹੋਰ ਗੱਲ ਕਰ ਜਾਂਦਾ, ਇਹਦੇ ਜਿਹੜੇ ਐਮ ਐਲ ਏ ਨੇ ਉਹ ਗੱਲ ਕੁਛ ਹੋਰ ਕਰ ਜਾਂਦਾ। ਪਰ ਅੱਜ ਜੋ ਪੰਜਾਬ ਦੇ ਵਿੱਚ ਹੋ ਰਿਹਾ ਬਹੁਤ ਹੀ ਮੰਦਭਾਗਾ।
ਚੋਣ ਲੜ ਰਹੇ ਆਪਾਂ, ਚੋਣ ਵਧੀਆ ਤਰੀਕੇ ਨਾਲ ਲੜੋ। ਸਾਡਾ ਪ੍ਰਸ਼ਾਸਨ ਨੂੰ ਇਹੀ ਬੇਨਤੀ ਕੀਤੀ ਜਾਂਦੀ ਆ ਕਿ ਜਿਹੜੀ ਚੋਣ ਆ ਇਹ ਨਿਰਪੱਖ ਹੋਣੀ ਚਾਹੀਦੀ ਆ ਅਤੇ ਜਿਹੜਾ ਇਹਦਾ ਅਸਲਾ ਉਹ ਜਾਂ ਮਤਲਬ ਕਿ ਜਮ੍ਹਾਂ ਹੋਣਾ ਚਾਹੀਦਾ ਗਾ ਜੀ। ਅਤੇ।
ਧਰਮਿੰਦਰ ਗੁੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਿਆਂ ਦਾ ਸਰਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਈ ਜਾਵੇ, ਕਿਉਂਕਿ ਇਹ ਸਮਗਲਰ ਵੀ ਹੈ, ਚਿੱਟਾ ਵੀ ਵੇਚਦਾ, ਅਫੀਮ ਵੀ ਵੇਚਦਾ ਇਹ ਬੰਦਾ।
ਅਸੀਂ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਹੇ ਹਾਂ ਅਤੇ ਇਹ ਜਿਹੜਾ ਆਪਣਾ ਸਾਡੇ ਨਾਲ ਖੁੰਦਕ ਕੱਢ ਰਿਹਾ ਸਰਪੰਚ ਦੇ ਮਾਨ ਦਾ ਬਹੁਤ ਨਜ਼ਦੀਕੀ ਆ। ਇਹਨੇ ਇੱਕ ਰਾਤ ਕੁਲਵਿੰਦਰ ਸਿੰਘ ਦੇ ਘਰ 'ਤੇ ਹਮਲਾ ਕੀਤਾ।
ਬਾਰਾਂ ਵੱਜ ਕੇ ਦਸ ਮਿੰਟ ਦੀ ਗੱਲ ਹੈਗੀ ਆ, ਜਦੋਂ ਮੇਰੇ ਘਰ ਦੇ ਉੱਤੇ ਧਰਮਿੰਦਰ ਸਿੰਘ ਪੁੱਤਰ ਭਜਨ ਸਿੰਘ ਨੇ, ਜੋ ਕਿ ਸਾਬਕਾ ਸਰਪੰਚ ਚਰਨਪ੍ਰੀਤ ਕੌਰ ਦੇ ਘਰ ਵਾਲਾ, ਉਹਨੇ ਸਾਡੇ ਘਰ ਦੇ ਉੱਤੇ ਹਮਲਾ ਕੀਤਾ, ਮੇਰੇ ਘਰ ਦੇ ਉੱਤੇ ਇੱਟਾਂ ਮਾਰੀਆਂ, ਗਾਲਾਂ ਕੱਢੀਆਂ, ਜਾਤੀ ਸੂਚਕ ਸ਼ਬਦ ਵਰਤੇ। ਤੇ ਡੈਮੋਕ੍ਰੇਸੀ ਦਾ ਜਿਹੜਾ ਕੁੰਭ ਮਹਾਕੁੰਭ ਚੱਲ ਰਿਹਾ, ਜੋ ਮੁੱਢਲੀ ਪੰਚਾਇਤ ਆ ਉਹਨੂੰ ਚੁਣਨ ਵਾਸਤੇ ਮੈਂ ਜਿਹੜੇ ਹੈਗੇ ਨੇ ਮੈਂਬਰ ਪੰਚਾਇਤ ਜਾਂ ਸਰਪੰਚ ਖੜ੍ਹੇ ਕੀਤੇ ਸੀਗੇ, ਉਸੇ ਖੁੰਦਕ ਨੂੰ ਲੈ ਕੇ ਉਹ ਉਹਨੇ ਮਤਲਬ ਕਿ ਮੇਰੇ ਘਰ ਦੇ ਉੱਤੇ ਹਮਲਾ ਕੀਤਾ। ਮੈਂ ਕੱਲ੍ਹ ਐਸ ਐਚ ਓ ਨੂੰ ਚਾਰ ਵਜੇ ਫੋਨ ਕੀਤਾ ਸੀ ਕਿ ਮੇਰੇ ਘਰ ਦੇ ਉੱਤੇ ਹਮਲਾ ਵੀ ਹੋ ਸਕਦਾ ਅਤੇ ਇਹਦਾ ਅਸਲਾ ਵੀ ਜਮ੍ਹਾਂ ਕਰਾਇਆ ਜਾਵੇ ਬੰਦਾ, ਕਿਉਂਕਿ ਪਹਿਲਾਂ ਵੀ ਐਸੇ ਕਿਸੇ ਗਰੀਬ ਦੇ ਘਰੇ, ਸਾਡੇ ਮੰਗੂ ਸਿੰਘ ਦੇ ਘਰੇ ਪਹਿਲਾਂ ਵੀ ਇਹਨੇ ਗੋਲੀਆਂ ਚਲਾਈਆਂ ਨੇ, ਉਹ ਗਰੀਬ ਹੋਣ ਦੇ ਨਾਤੇ ਉਹਨਾਂ ਨੇ ਉਹ ਗੱਲ ਦਬਾਈ ਨਹੀਂ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਈ ਜਾਵੇ, ਕਿਉਂਕਿ ਇਹ ਸਮਗਲਰ ਵੀ ਹੈ, ਚਿੱਟਾ ਵੀ ਵੇਚਦਾ, ਅਫੀਮ ਵੀ ਵੇਚਦਾ ਇਹ ਬੰਦਾ। ਸੋ ਇਹ ਗੁਰਗਾ ਪਾਲਿਆ ਹੋਇਆ ਦੇਵਮਾਨ ਨੇ। ਸੋ ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਅਗਰ ਕਾਰਵਾਈ ਹੁੰਦੀ ਆ ਤਾਂ ਠੀਕ ਆ, ਨਹੀਂ ਅੱਜ ਅਸੀਂ ਐਸਸੀ ਕਮਿਸ਼ਨ ਵੱਲੋਂ, ਐਸਸੀ ਡਿਪਾਰਟਮੈਂਟ ਵੱਲੋਂ, ਮੇਰੀ ਪੂਰੀ ਕਾਂਗਰਸ ਦੀ ਟੀਮ ਵੱਲੋਂ ਅਸੀਂ ਇੱਕ ਬਹੁਤ ਵੱਡਾ ਧਰਨਾ ਦੇਣ ਜਾ ਰਹੇ ਹਾਂ। ਪ੍ਰਸ਼ਾਸਨ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹ ਹਜੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਇਹ ਬੰਦੇ ਨੂੰ ਕਾਰਵਾਈ ਕਰਕੇ ਇਹਦੇ 'ਤੇ ਪਰਚਾ ਦਰਜ ਕਰਕੇ ਇਹਨੂੰ ਅੰਦਰ ਕੀਤਾ ਜਾਵੇ ਜੀ।
ਉਹ ਪਹਿਲੇ ਵੀ ਨਿੱਜੀ ਦੁਸ਼ਮਣੀ ਚੱਲ ਰਹੀ ਤੁਹਾਡੇ ਨਾਲ ਕੋਈ ਇਹਦੀ?
ਮੇਰੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਜੀ, ਬਸ ਇਹ ਇਹ ਸੀਗਾ ਜਦ ਤੋਂ ਸੱਤਾ ਦੇ ਬਦਲਿਆ, ਮੈਂ ਕਾਂਗਰਸ ਪਾਰਟੀ ਦੇ ਨਾਲ, ਕਾਂਗਰਸ ਪਾਰਟੀ ਦੇ ਲੋਕਾਂ ਦੇ ਨਾਲ ਖੜ੍ਹਦਾ, ਲੋਕਾਂ ਦੇ ਹੱਕਾਂ ਦੀ ਗੱਲ ਕਰਦਾ। ਉਹ ਇਸੇ ਖੁੰਦਕ ਨੂੰ ਲੈ ਕੇ ਇਹ ਮਤਲਬ ਕਿ ਕਿਸ ਦਬਾਉਣਾ ਚਾਹੁੰਦਾ, ਪ੍ਰੈਸ਼ਰਾਈਜ਼ ਕਰਨਾ ਚਾਹੁੰਦਾ, ਮਤਲਬ ਕਿ ਇਹ ਗੁੰਡਾਗਰਦੀ ਕਰ ਰਿਹਾ। ਮਤਲਬ ਹੋਰ ਮੇਰੀ ਕੋਈ ਇਹਦੇ ਨਾਲ ਕੋਈ ਨਿੱਜੀ ਕੋਈ ਦੁਸ਼ਮਣੀ ਨਹੀਂ ਹੈਗੀ।
ਸਰਕਾਰ ਵੱਲੋਂ ਇਹ ਪਾਰਟੀ ਬਾਜੀ ਨੂੰ ਵੱਖ ਹੋ ਕੇ ਵੋਟਾਂ ਲੜੀਆਂ ਜਾਣਗੀਆਂ, ਪਰ ਤੁਹਾਡੇ ਨਾਲ ਅੱਜ ਦੁਸ਼ਮਣ ਕੀ ਹੋ ਰਿਹਾ ਹੈ?
ਸਰਕਾਰ ਨਿਰਾ ਝੂਠ ਬੋਲ ਰਿਹਾ, ਦਾਰੂ ਪੀ ਕੇ ਭਗਵੰਤ ਮਾਨ ਕੁਛ ਹੋਰ ਗੱਲ ਕਰ ਜਾਂਦਾ, ਇਹਦੇ ਜਿਹੜੇ ਐਮ ਐਲ ਏ ਨੇ ਉਹ ਗੱਲ ਕੁਛ ਹੋਰ ਕਰ ਜਾਂਦਾ। ਪਰ ਅੱਜ ਜੋ ਪੰਜਾਬ ਦੇ ਵਿੱਚ ਹੋ ਰਿਹਾ ਬਹੁਤ ਹੀ ਮੰਦਭਾਗਾ। ਕੱਲ੍ਹ ਜੀਰੇ ਦੇ ਵਿੱਚ ਸੁਣੀਆਂ ਨੇ, ਇੱਕ ਆਪਣੇ ਇੱਥੇ ਵੀਡੀਓ ਨੇ ਸਰੇਆਮ ਕੈਂਡੀਡੇਟਾਂ ਨੂੰ ਗਾਲਾਂ ਕੱਢੀਆਂ ਭੁੰਨਰਹੇੜੀ ਬਲਾਕ ਦੇ ਵਿੱਚ। ਇਸੇ ਤਰ੍ਹਾਂ ਨਾਭੇ ਦੇ ਵਿੱਚ ਮਤਲਬ ਕਿ ਆਹ ਤੁਸੀਂ ਦੇਖ ਰਹੇ ਹੋ ਮੇਰੇ ਘਰ ਦੇ ਉੱਤੇ ਲਗਾਤਾਰ ਮੇਰੇ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਨੇ, ਸਾਰਿਆਂ ਦੇ ਵਿੱਚ ਰਿਕਾਰਡਿੰਗ ਮੈਂ ਪ੍ਰਸ਼ਾਸਨ ਨੂੰ, ਐਸ ਐਸ ਪੀ ਸਾਹਿਬ ਨੂੰ, ਐਸ ਐਚ ਓ ਨੂੰ ਅਤੇ ਮੈਂ ਚੌਂਕੀ ਦੇ ਵਿੱਚ ਵੀ ਮਤਲਬ ਕਿ ਦਰਖਾਸਤ ਦੇ ਕੇ ਆਇਆ, ਪਰ ਅਜੇ ਤੱਕ ਕੋਈ ਪੁਲਿਸ ਅਧਿਕਾਰੀ, ਛੋਟੇ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਕਿ ਮਤਲਬ ਕਿ ਇੱਕ ਚੋਣਾਂ ਨੂੰ ਬਹੁਤ ਹੀ ਸਿੱਧੇ ਢੰਗ ਨਾਲ ਕਰਾਇਆ ਜਾਵੇ ਤਾਂ ਕਿ ਲੋਕਾਂ ਦੇ ਉੱਤੇ ਜਿਹੜੇ ਚੋ ਚੋਣ ਲੜ ਰਹੇ ਉਹਨਾਂ 'ਤੇ ਕੋਈ ਦਬਾਅ ਨਾ ਆਵੇ, ਪ੍ਰੈਸ਼ਰ ਨਾ ਆਵੇ। ਇਹ ਬਣਦੀ ਕਾਰਵਾਈ ਹੈ, ਇਸ ਬੰਦੇ ਦੇ ਉੱਤੇ ਪਰਚਾ ਦਰਜ ਕਰਕੇ ਇਹਨੂੰ ਅੰਦਰ ਕੀਤਾ ਜਾਵੇ।
ਨਹੀਂ, ਇਹਦਾ ਰਾਤ ਜਦੋਂ ਆਏ ਤੁਹਾਡੇ ਲਈ ਅਸਲਾ ਵੀ ਆ ਕਿਤੇ ਕੋਈ?
ਇਹਦੇ ਕੋਲ ਹਾਂ ਜੀ ਰਿਵਾਲਵਰ ਹਰ ਟਾਈਮ ਰਿਹਾ। ਮੈਂ ਇਹੀ ਰਿਵਾਲਵਰ ਦਾ ਖਦਸ਼ਾ ਜਿਹੜਾ ਉਹ ਮੈਂ ਰਾਤ ਐਸ ਐਸ ਓ ਸਾਹਿਬ ਨੂੰ ਚਾਰ ਵੱਜ ਕੇ ਦਸ ਮਿੰਟ 'ਤੇ ਫੋਨ ਕਰਕੇ ਮੈਂ ਖਦਸ਼ਾ ਜਤਾਇਆ ਕਿ ਵੀ ਸਰ ਇਹਦਾ ਇਹਨਾਂ ਦਾ ਜਿਹੜਾ ਹੈਗਾ ਉਹ ਮਤਲਬ ਇਹਦਾ ਅਸਲਾ ਜਮ੍ਹਾਂ ਕਰਾ ਦਿਓ, ਕਿਉਂਕਿ ਪਹਿਲਾਂ ਵੀ ਇਹ ਇਹੋ ਜਿਹੀਆਂ ਕਾਰਵਾਈਆਂ ਕਰ ਰੱਖਿਆ ਕਿ ਇਹਦੇ 'ਤੇ ਪਰਚਾ, ਇਹ 'ਤੇ ਰੇਪ 'ਤੇ ਰੇਪ ਦਾ ਪਰਚਾ ਵੀ ਇਹਦੇ 'ਤੇ ਹੋਇਆ, ਮਰਡਰ ਦਾ ਵੀ ਪਰਚਾ ਇਹਦੇ 'ਤੇ ਹੋਇਆ ਹੋਇਆ। ਉਹ ਮਤਲਬ ਕਿ ਇਹ ਬੰਦਾ ਕ੍ਰਿਮੀਨਲ ਬੰਦਾ, ਇਸ ਕਰਕੇ ਇਹਦਾ ਜਿਹੜਾ ਹੈਗਾ ਇਹਨੂੰ ਨੱਥ ਪਾਈ ਜਾਵੇ, ਨਹੀਂ ਤਾਂ ਇਹ ਸਾਡੇ ਇਲਾਕੇ ਦੇ ਵਿੱਚ ਪੂਰੇ ਵਿੱਚ ਇਹ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰਦਾ।
ਜਿਵੇਂ ਤੁਸੀਂ ਦੱਸ ਰਹੇ ਵੀ ਇਹ ਤਾਂ ਇੰਨੇ ਪਰਚੇ ਹੋਏ ਨੇ, ਪਰ ਇਹ ਹਾਲੇ ਬਾਹਰ ਫਿਰ ਰਿਹਾ, ਕਿਵੇਂ ਦੇਖਦੇ ਹੋ?
ਬਾਹਰ ਦੇਖੋ ਜੀ, ਪੋਲੀਟੀਕਲ ਜਿਹੜਾ ਹੈਗਾ ਉਹਦੇ ਹੋ ਸਕਦਾ, ਕਿਉਂਕਿ ਪਹਿਲਾਂ ਇਹਦੇ ਵਿਆਹ ਵਾਲੇ ਦਿਨ ਹੀ ਮਤਲਬ ਬਰਾਤ ਦੇ ਜਿਹੜੀਆਂ ਚੜ੍ਹਨ ਨੂੰ ਖੜ੍ਹੀ ਸੀਗੀ, ਲੇਕਿਨ ਇਹਨੂੰ ਬੇਲ ਨਹੀਂ ਮਿਲੀ, ਰੇਪ ਦੇ ਕੇਸ 'ਚ ਅੰਦਰ ਸੀਗਾ। ਇਹ ਬਹੁਤ ਹੀ ਕ੍ਰਿਮੀਨਲ ਬੰਦਾ ਜੀ।
ਪੰਚਾਇਤ ਮੈਂਬਰ ਪਿੰਡ ਸੁੱਖੇਵਾਲ ਤੋਂ ਸਾਬਕਾ। ਮੈਂ ਇਹੀ ਦੱਸਣਾ ਚਾਹੁੰਦਾ ਗਾ ਪੱਤਰਕਾਰ ਵੀਰਾਂ ਨੂੰ ਅਤੇ ਬਾਕੀ ਜਿਹੜੀ ਪਿੰਡ ਦੇ ਸਾਡੇ ਦੇ ਸਹਿਯੋਗੀ ਨੇਗੇ, ਜੋ ਕਿ ਸਰ ਸਾਡੇ ਸਰਪੰਚ ਸਾਹਿਬ ਨੇ ਸਾਬਕਾ ਧਰਮਿੰਦਰ ਸਿੰਘ, ਉਹਨਾਂ ਨੇ ਜੋ ਹਰਕਤ ਕੀਤੀ ਹੈ ਇਹ ਸਭ ਤੋਂ ਘਟੀਆ ਹਰਕਤ ਆ। ਚੋਣਾਂ ਚੱਲਦੀਆਂ ਹੀ ਨੇ, ਚੋਣਾਂ ਲੜਦੇ ਆਇਆਂਗੇ ਆਪਾਂ, ਜਿੱਤ ਹਾਰ ਬਣੀ ਪਈ ਹੈਗੀ ਅਤੇ ਜਿੱਤ ਹਾਰ ਦੇ ਨਾਲ ਹੀ ਸਰਪੰਚੀ ਚੁਣੀ ਜਾਂਦੀ ਹੈ। ਜੋ ਕਿ ਹੁਣ ਦੇਖਿਆ ਜਾਵੇ ਸਾਡੇ ਸਰਦਾਰ ਕੁਲਵਿੰਦਰ ਸਿੰਘ ਜੀ ਦੇ ਘਰ 'ਤੇ ਇੱਟਾਂ ਮਾਰੀਆਂ ਨੇ ਰਾਤ ਬਾਰਾਂ ਵੱਜ ਕੇ ਅੱਠ ਮਿੰਟ 'ਤੇ, ਇਹ ਬਹੁਤ ਘਟੀਆ ਗੱਲ ਹੈਗੀ। ਚੋਣ ਲੜ ਰਹੇ ਆਪਾਂ, ਚੋਣ ਵਧੀਆ ਤਰੀਕੇ ਨਾਲ ਲੜੋ। ਸਾਡਾ ਪ੍ਰਸ਼ਾਸਨ ਨੂੰ ਇਹੀ ਬੇਨਤੀ ਕੀਤੀ ਜਾਂਦੀ ਆ ਕਿ ਜਿਹੜੀ ਚੋਣ ਆ ਇਹ ਨਿਰਪੱਖ ਹੋਣੀ ਚਾਹੀਦੀ ਆ ਅਤੇ ਜਿਹੜਾ ਇਹਦਾ ਅਸਲਾ ਉਹ ਜਾਂ ਮਤਲਬ ਕਿ ਜਮ੍ਹਾਂ ਹੋਣਾ ਚਾਹੀਦਾ ਗਾ ਜੀ। ਅਤੇ ਜੇ ਹੋ ਸਕਦਾ ਪ੍ਰਸ਼ਾਸਨ ਚੋਣ ਕਮਿਸ਼ਨ ਤਾਂ ਕੈਮਰੇ ਲਗਾ ਕੇ ਚੋਣ ਕੀਤੀ ਜਾਵੇ। ਜੇ ਇਹ ਕਾਰਵਾਈ ਨਹੀਂ ਹੁੰਦੀ ਸਰਪੰਚ ਸਾਹਿਬ 'ਤੇ ਤਾਂ ਫਿਰ ਅਸੀਂ ਜੋ ਸੰਘਰਸ਼ ਉਹ ਕਰਾਂਗੇ ਅਤੇ ਧਰਨਾ ਵੀ ਲਾ ਸਕਦੇ ਹਾਂ ਅਸੀਂ।
ਪਿੰਡ ਸੁੱਖੇਵਾਲ ਤੋਂ ਕੋਮਲਜੀਤ ਕੌਰ ਜੀ, ਸਰਪੰਚੀ ਦੀ ਚੋਣ ਲੜ ਰਹੀ ਹਾਂ ਕਾਂਗਰਸ ਪਾਰਟੀ ਵੱਲੋਂ, ਅਤੇ ਪਾਰਟੀ ਜੀ ਸਾਡੇ ਉੱਤੇ ਹਮਲੇ ਕਰ ਰਹੀ, ਇਸ ਲਈ ਸਾਨੂੰ ਕੈਮਰਿਆਂ ਦੀ ਜੀ ਸਾਡੇ ਉੱਤੇ ਹਮਲੇ ਹੋ ਰਹੇ ਨੇ। ਕੱਲ੍ਹ ਨੂੰ ਵੀ ਸਾਨੂੰ ਡਰ ਆ ਜੀ ਵੀ ਕੱਲ੍ਹ ਨੂੰ ਵੀ ਸਾਡੇ ਤੇ ਵਾਰਦਾਤਾਂ ਹੋ ਸਕਦੀਆਂ ਨੇ ਜੀ। ਇਸ ਕਰਕੇ ਸੁਰੱਖਿਆ ਦਾ ਸਾਨੂੰ ਠੋਸ ਇੰਤਜ਼ਾਮ ਕਰਕੇ ਦਿਓ ਜੀ।
ਸਰਪੰਚੀ ਦੀ ਚੋਣ ਲੜ ਰਹੇ ਨੇ ਜੀ ਘਰ ਵਾਲੀ। ਅਸੀਂ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਹੇ ਹਾਂ ਤੇ ਇਹ ਜਿਹੜਾ ਆਪਣਾ ਸਾਡੇ ਨਾਲ ਖੁੰਦਕ ਕੱਢ ਰਿਹਾ ਸਰਪੰਚ ਦੇ ਮਾਨ ਦਾ ਬਹੁਤ ਨਜ਼ਦੀਕੀ ਆ। ਇਹਨੇ ਇੱਕ ਰਾਤ ਕੁਲਵਿੰਦਰ ਸਿੰਘ ਦੇ ਘਰ ਤੇ ਹਮਲਾ ਕੀਤਾ। ਉਹ ਵੀ ਕੁਲਵਿੰਦਰ ਸਿੰਘ ਇਹਦੀ ਸਪੋਰਟ ਕਿਉਂ ਕਰ ਰਿਹਾ? ਠੀਕ ਹੈ ਜੀ। ਅਸੀਂ ਇਹ ਮੰਗ ਕਰਦੇ ਹਾਂ ਵੀ ਇਹ 'ਤੇ ਪਰਚਾ ਹੋਣਾ ਚਾਹੀਦਾ।
ਕਿੰਨੇ ਵਜੇ ਰਾਤ ਹਮਲਾ ਹੋਇਆ ਇਹ?
ਬਾਰਾਂ ਵੱਜ ਕੇ ਚਾਰ ਪੰਜ ਮਿੰਟ ਤੇ ਹੋਇਆ।
ਪਹਿਲੇ ਵੀ ਕੋਈ ਇਹਨੇ ਹਮਲਾ ਕੀਤਾ ਤੁਹਾਡੇ ਤੇ?
ਸਾਡੇ ਨਾਲ ਪਹਿਲਾਂ ਕੋਈ ਰੰਜਿਸ਼ ਨਹੀਂ ਸੀ,
ਪਹਿਲੀ ਵਾਰ ਕੀਤਾ?
ਪਹਿਲੀ ਗਲੀ ਹੋਈ।
ਸਰਪੰਚੀ ਦੀ ਲੜ ਰਹੀ ਹੈ।
ਜੋ ਰਾਤ ਸਾਨੂੰ ਪਤਾ, ਸਵੇਰੇ ਪਤਾ ਲੱਗਿਆ ਵੀ ਕੁਲਵਿੰਦਰ ਸਿੰਘ ਮੇਰਾ ਭਰਾ ਹੈਗਾ ਸਕਾ, ਵੀ ਇਹਦੇ ਘਰ ਤੇ ਸਰਪੰਚ ਨੇ ਇੱਟ ਮਾਰੀ ਆ। ਉਸ ਤੋਂ ਪਹਿਲਾਂ ਰਾਤ ਸ ਬਾਰਾਂ ਕੁ ਵਜੇ, ਬਾਰਾਂ ਵਜੇ ਕੇ ਪੰਜ ਦਸ ਮਿੰਟ ਤੇ ਮੈਨੂੰ ਕੁਲਵੰਤ ਦਾ ਪ੍ਰਧਾਨ ਦਾ ਫੋਨ ਆਇਆ, ਕਹਿੰਦਾ ਵੀ ਯਾਰ ਬਾਹਰ ਵੀ ਗੱਡੀ ਆਈ ਆ ਕੋਈ। ਮੈਂ ਕਿਹਾ ਚੱਲ ਮੈਂ ਆ ਗਿਆ। ਜਦੋਂ ਮੈਂ ਆਇਆ, ਇੱਕ ਗੱਡੀ ਖੜ੍ਹੀ ਸੀ ਉਰੇ, ਤਾਂ ਉਹਦੇ 'ਚ ਧਰਮਿੰਦਰ ਸਰਪੰਚ ਸੀਗਾ, ਮਤਲਬ ਸਾਬਕਾ ਸਰਪੰਚ। ਉਹ ਜਦੋਂ ਮੈਂ ਪ੍ਰਧਾਨ ਨੂੰ ਅੰਦਰ ਲੈ ਗਿਆ, ਉਹਨੂੰ ਮੈਂ ਕਿਹਾ ਵੀ ਇਹਨੂੰ ਲੈ ਕੇ ਜਾ ਇੱਥੋਂ, ਵੀ ਭੇਜਦੇ ਹਾਂ ਆਪਾਂ ਇਹਨੂੰ। ਜਦੀ ਦਵਿੰਦਰ ਹੋਣੀ ਆ ਗਏ। ਉਸ ਤੋਂ ਬਾਅਦ ਸਾਡੇ ਉੱਧਰ ਪਿੱਠ ਘੁਮਾਉਂਦੇ ਘੁਮਾਉਂਦੇ ਉਹ ਕਿਤੇ ਇੱਟ ਮਾਰ ਗਿਆ ਉਰੇ, ਕੁਲਵਿੰਦਰ ਦੇ ਬਾਹਰ ਤੇ ਇੱਟ ਮਾਰੀ ਉਹਨੇ।
ਇੱਟ ਇੱਟ ਮਾਰ ਕੇ ਫਿਰ ਭੱਜ ਕੇ ਜਾਂ ਖੜੇ?
ਨਹੀਂ, ਉਦੋਂ ਬਾਅਦ ਜਦੋਂ ਅਸੀਂ ਅੰਦਰੋਂ ਆਏ, ਉੱਥੇ ਹੀ ਸੀਗਾ ਉਹ। ਦਵਿੰਦਰ ਲੈ ਗਿਆ ਉਹਨੂੰ ਖਿੱਚ ਕੇ। ਦਵਿੰਦਰ ਨੂੰ ਮੈਂ ਉਹਨੂੰ ਕਿਹਾ ਮੈਂ ਇੱਥੋਂ ਲੈ ਕੇ ਜਾ, ਵੀ ਇੱਥੋਂ ਚਲੇ ਜਾਓ, ਕਿਉਂਕਿ ਅਸੀਂ ਮੌਕਾ ਦੇਖਿਆ ਵੀ ਇੱਥੇ ਗੜਬੜ ਵੱਧ ਸਕਦੀ ਆ। ਸਾਡੀ ਸਮਝਦਾਰੀ ਇਹੀ, ਅਸੀਂ ਨਹੀਂ ਚਾਹੁੰਦੇ ਸੀਗੇ, ਕਿਉਂਕਿ ਕੁਲਵਿੰਦਰ ਸਕਾ ਭਰਾ ਮੇਰਾ, ਉਸ ਚੀਜ਼ ਕਰਕੇ ਅਸੀਂ ਉਹਨੂੰ ਭੇਜਿਆ। ਦੇਖੋ, ਬਹੁਤ ਮੰਦਭਾਗੀ ਖਬਰ ਹੈ ਇਹ। ਗਲਤ ਗੱਲ ਕੀਤੀ ਹੈ ਧਰਮਿੰਦਰ ਨੇ, ਬਿਲਕੁਲ ਗਲਤ ਕੀਤੀ ਹੈ, ਐਵੇਂ ਨਹੀਂ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ
ਹਮਲਾ ਹੋਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕੀ
ਰਾਤ ਜੀ ਬਾਰਾਂ ਕੁ ਵਜੇ ਦੀ ਗੱਲ ਆ, ਮੈਂ ਸੁੱਤਾ ਪਿਆ ਸੀ। ਜਦੋਂ ਇੱਕ ਲਖਤ ਗੱਡੀ ਰੋਕੀ ਮੇਰੇ ਬਾਹਰ ਮੂਹਰੇ, ਮੈਂ ਫਟਾਫਟ ਉੱਠਿਆ। ਮੈਂ ਉੱਠ ਕੇ ਗੇਟ ਖੋਲ੍ਹਿਆ। ਜਦ ਮੈਂ ਦੇਖਿਆ ਸਰਪੰਚ, ਮੈਂ ਉਹਨੂੰ ਕਿਹਾ ਸਰਪੰਚ ਵੀ ਤੂੰ ਰਾਤ ਦਾ ਕੰਮ ਆ, ਵੀ ਤੂੰ ਆਪਣੇ ਘਰ ਜਾਓ, ਵੀ ਉਰੇ ਕੀ ਮਤਲਬ ਤੁਹਾਡਾ। ਬਾਅਦ ਦੇ ਵਿੱਚ ਮੁੰਡਾ ਨੰਬਰਦਾਰ ਆ ਸਾਡਾ ਤਪਿੰਦਰ ਅਤੇ ਸਤਵੰਤ ਮੈਂਬਰ ਆ ਕਾਲਾ, ਉਹ ਆਏ। ਮੈਂ ਬੇਅੰਤ ਨੂੰ ਫੋਨ ਕੀਤਾ, ਮੇਰੀ ਮਾਸੀ ਦਾ ਮੁੰਡਾ, ਇਹ ਵੀ ਮਾਸੀ ਦਾ ਮੁੰਡਾ ਮੇਰੀ ਦਾ ਕੁਲਵਿੰਦਰ ਵੀ, ਉਹ ਜਦੀ ਆਇਆ। ਮੈਂ ਕਿਹਾ ਬੇਅੰਤ ਇਹਨਾਂ ਨੂੰ ਭੇਜ। ਚਲੋ ਬੇਅੰਤ ਇਹਨਾਂ ਨੂੰ ਟਕਿਆਇਆ। ਮੈਂ ਜਦੀ ਆਪਦਾ ਬਾਹਰ ਲਾ ਲਿਆ। ਮੈਂ ਸੜਕ 'ਤੇ ਫਿਰ ਕੇ ਦੇਖ ਕੇ ਮੈਨੂੰ ਕਿਹਾ ਵੀ ਵਗ ਜਾ ਵੀਰੇ, ਹੱਥ ਬੰਨੇ ਆਪਦਾ। ਮੈਂ ਅੰਦਰ ਵੜ ਗਿਆ। ਫਿਰ ਬੇਅੰਤ ਨੂੰ ਬੁਲਾਇਆ ਜੀ, ਮੇਰੇ ਸਾਹਮਣੇ ਗੱਲ ਹੋਈ ਹੈ ਜੀ।
ਇੱਟ ਮਾਰੀ?
ਹਾਂ, ਇੱਟ ਤਾਂ ਸਰੇਆਮ, ਇਹ ਤਾਂ ਕੋਈ ਵੈਸੇ ਨਹੀਂ
ਇਹ ਕੀ ਤੇ?
ਤੁਹਾਡੇ ਸਾਹਮਣੇ ਹਮਲਾ ਹਮਲਾ ਹੋਇਆ?
ਰੋਕਿਆ ਇਹਨੂੰ। ਹਮਲੇ ਹੀ ਆ ਇਹ ਇੱਟ, ਗੱਲਾਂ ਦਾ ਕੋਈ ਫਾਇਦਾ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਬਣਦੀ ਕਾਰਵਾਈ ਆ ਜਿਹੜੀ ਇਹੋ ਜਿਹੇ ਬੰਦੇ 'ਤੇ ਕਰਨੀ ਚਾਹੀਦੀ ਆ।